ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਵੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਵੱਖੋ-ਵੱਖ ਕਢਾਈ ਵਾਲੇ ਸੂਟ ਜੋ ਆਪਾਂ ਨੇ ਹਨਾ ਵੱਖ-ਵੱਖ ਟਾਈਮ ਤੇ ਕੱਢ ਕੇ ਤਿਆਰ ਕੀਤੇ ਨੇ ਤੇ ਉਹਨਾਂ ਦੀ ਵੀਡੀਓ ਬਣਾ ਕੇ ਆਪਾਂ ਨੇ ਜੋੜ ਕੇ ਅੱਜ ਤੁਹਾਡੇ ਲਈ ਲੈ ਕੇ ਆਏ ਆ। ਬਹੁਤ ਸੋਹਣੇ ਡਿਜ਼ਾਈਨ ਨੇ ਤੇ ਤੁਸੀਂ ਦੇਖਿਓ, ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਜੇਕਰ ਉਹਨਾਂ ਦੇ ਵਿੱਚੋਂ ਹਨਾ ਤੁਹਾਨੂੰ ਕੋਈ ਵਧੀਆ ਪਸੰਦ ਆਉਂਦਾ, ਜੇਕਰ ਤੁਸੀਂ ਉੱਦਾਂ ਦਾ ਸੂਟ ਕਢਵਾਉਣਾ ਚਾਹੁੰਦੇ ਹੋ ਤਾਂ ਅਸੀਂ ਆਪਦਾ ਨੰਬਰ ਮੈਂਸ਼ਨ ਕਰ ਦਾਂਗੇ। ਵੈਸੇ ਮੈਂ ਬੋਲ ਵੀ ਦਿੰਦਾ, 95308 43603, ਇਹ ਸਾਡਾ WhatsApp number ਹੈ। ਇਹਦੇ ਉੱਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਹਨਾ ਤੁਸੀਂ ਕਿੱਦਾਂ ਦਾ ਵੀ ਸੂਟ ਕਢਾਈ ਕਰਾਉਣਾ ਹੋਵੇ। ਤੇ ਜਿਹੜੇ ਭੈਣ ਭਰਾ ਆਪਣੇ ਨਾਲ ਨਵੇਂ ਜੁੜਦੇ ਨੇ, ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਤੇ ਚਲੋ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਨੂੰ ਦਿਖਾਉਣਾ ਵੱਖ-ਵੱਖ ਕਢਾਈ ਵਾਲੇ ਸੋਹਣੇ ਸੂਟ, ਤੇ ਤੁਸੀਂ ਸਾਰੀ ਵੀਡੀਓ ਦੇਖਿਓ, ਤੁਹਾਨੂੰ ਜਰੂਰ ਡਿਜ਼ਾਈਨ ਪਸੰਦ ਆਉਣਗੇ। ਤੇ ਜਿਹੜਾ ਜ਼ਿਆਦਾ ਪਸੰਦ ਆਉਂਦਾ ਉਹ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਇਹ ਪਸ਼ਮੀਨੇ ਦਾ ਪਰਪਲ ਸੂਟ ਆ ਜੀ, ਇਹਦੇ ਤੇ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ। ਆਹ ਦੇਖੋ, ਬਹੁਤ ਸੋਹਣਾ ਡਿਜ਼ਾਈਨ ਆ। ਦੇਖੋ ਫੁੱਲਾਂ ਦੀ ਕਿੰਨੀ ਬਰੀਕੀ ਨਾਲ ਕਢਾਈ ਕੀਤੀ ਗਈ ਆ ਤੇ ਆਲੇ ਦੁਆਲੇ ਇਹਨਾਂ ਦੇ ਪੱਤੀਆਂ ਬਣੀਆਂ ਹੋਈਆਂ ਨੇ। ਤੇ ਬਾਕੀ ਵਿੱਚ ਤੁਸੀਂ ਫੁੱਲਾਂ ਦੇ ਸੈਂਟਰ ਦੇ ਵਿੱਚ ਵੀ ਦੇਖੋ ਵੀ ਸ਼ੇਡਸ ਕਿੰਨੀ ਸੋਹਣੀ ਪਾਈ ਹੋਈ ਆ। ਤੇ ਫੁੱਲਾਂ ਦੇ ਜਿਹੜਾ ਰੰਗਾਂ ਦਾ ਕੰਬੀਨੇਸ਼ਨ ਆ ਉਹ ਦੇਖੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ ਨਾ। ਦੇਖੋ ਵਿੱਚ ਸ਼ੇਡ ਕਿੰਨੀ ਸੋਹਣੀ ਲੱਗ ਰਹੀ ਆ। ਇਹ ਜਿਹੜੀ ਵੇਲ ਪਾਈ ਆ ਨਾ, ਇੱਕ ਦੇਖੋ ਵੱਡੀ ਆ, ਇੱਕ ਇਹਦੇ ਨਾਲ ਛੋਟੀ ਆ। ਇੱਦਾਂ ਹੀ ਇੱਧਰਲੀ ਸਾਈਡ ਛੋਟੀ ਆ ਗਈ ਤੇ ਇਹਦੇ ਇੱਧਰਲੀ ਸਾਈਡ ਵੱਡੀ ਆ ਗਈ। ਇਹ ਆ ਗਿਆ ਘੇਰਾ, ਦੇਖੋ ਨਾ ਕਿੰਨਾ ਸੋਹਣਾ ਲੱਗ ਰਿਹਾ ਪਰਪਲ ਕਲਰ ਦੇ ਉੱਤੇ। ਤੇ ਆ ਗਈਆਂ ਮੋਹਰੀਆਂ, ਇਹ ਵੀ ਸੇਮ ਡਿਜ਼ਾਈਨ ਆ ਪਰ ਉਹਦੇ ਸਿੰਗਲ ਸਿੰਗਲ ਵੇਲ ਪਾਈ ਗਈ ਆ। ਦੇਖੋ ਕਿੰਨਾ ਸੋਹਣਾ। ਤੇ ਆ ਗਿਆ ਇਹਦਾ ਗਲਾ, ਦੇਖੋ ਨਾ ਕਿੰਨਾ ਸੋਹਣਾ, ਕਿੰਨੀ ਕਢਾਈ ਦੇ ਵਿੱਚ ਬਰੀਕੀ ਆ। ਤੇ ਫੁੱਲ ਦੇਖੋ ਤੁਸੀਂ ਕਿੰਨੇ ਜ਼ਿਆਦਾ ਸੋਹਣੇ ਨੇ, ਮੈਂ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦਾ। ਦੇਖੋ ਨਾ ਕਿੰਨਾ ਸੋਹਣਾ ਕੰਮ ਹੋਇਆ। ਤੇ ਜਦੋਂ ਇਹ ਸੂਟ ਬਣ ਕੇ ਤਿਆਰ ਹੋਊਗਾ ਤੁਸੀਂ ਸੋਚ ਕੇ ਦੇਖੋ ਵੀ ਕਿੰਨਾ ਜ਼ਿਆਦਾ ਸੋਹਣਾ ਲੱਗੂਗਾ। ਤੇ ਇਹਦੀ ਦੂਜੀ ਸਾਈਡ ਆ ਗਈਆਂ ਬਾਹਾਂ, ਇਹ ਇੱਧਰਲੀ ਸਾਈਡ ਸੌਰੀ ਆ ਬਾਹਾਂ ਆ ਗਈਆਂ, ਇਹਨਾਂ ਤੇ ਵੀ ਸੇਮ ਡਿਜ਼ਾਈਨ ਆ। ਇੱਕ ਬਾਂਹ ਆ ਗਈ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਕਿਸੇ ਵੀ ਭੈਣ ਨੇ ਨਾ ਇੱਦਾਂ ਦੀ ਕਢਾਈ ਕਰਾਉਣੀ ਆ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਅਸੀਂ ਤੁਹਾਨੂੰ ਇੱਦਾਂ ਦੀ ਕਢਾਈ ਕਰਕੇ ਦੇ ਦਾਂਗੇ। ਤੇ ਮੈਂ ਤੁਹਾਨੂੰ ਉੱਤੋਂ ਤੋਂ ਸਾਰਾ ਸੂਟ ਦਿਖਾਉਣਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਢਾਈ ਕਿੱਦਾਂ ਦੀ ਲੱਗੀ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ ਘੇਰਾ, ਤੇ ਉੱਪਰ ਗਲਾ ਆ ਗਿਆ, ਇੱਧਰ ਆਹ ਆਪਣੀ ਮੋਹਰੀਆਂ ਆ ਗਈਆਂ। ਦੇਖੋ ਕਿੰਨਾ ਸੋਹਣਾ, ਬਾਕੀ ਡਿਜ਼ਾਈਨ ਦੇਖਣ ਵਾਲਾ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ।
ਤੇ ਇੱਕ ਆਹ ਸੂਟ ਆ ਜੀ, ਇਹ ਬਲੈਕ ਕਲਰ ਦਾ ਸੂਟ ਆ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹਦੇ ਘੇਰੇ ਉੱਤੇ ਵਰਕ ਕੀਤਾ ਗਿਆ। ਇਹਦੇ ਲੈਫਟ ਸਾਈਡ ਥੋੜ੍ਹਾ ਜਿਹਾ ਹੈਵੀ ਵਰਕ ਕੀਤਾ ਗਿਆ ਤੇ ਇੱਧਰ ਆਪਣਾ ਰਾਈਟ ਸਾਈਡ ਉਹ ਦੂਜੇ ਨਾਲੋਂ ਹਲਕਾ ਕੀਤਾ ਗਿਆ। ਤੇ ਇਹ ਸਿਰਫ ਆਊਟਲਾਈਨ ਵਾਲੀ ਕਢਾਈ ਕੀਤੀ ਗਈ ਹੈ, ਵਿੱਚ ਫਿਲ ਨਹੀਂ ਕੀਤਾ ਗਿਆ। ਤੇ ਬਾਕੀ ਇੱਧਰ ਸਾਈਡ ਤੇ ਆਹ ਵਰਕ ਕੀਤਾ ਗਿਆ ਤੇ ਆਹ ਇਹਦੀ ਬਾਂਹ ਦਾ ਵਰਕ ਆ ਗਿਆ ਤੇ ਉਹ ਆਪਣਾ ਮੂਹਰੀਆਂ ਦਾ ਆ ਗਿਆ ਤੇ ਆਹ ਬੈਕ ਸਾਈਡ ਵਾਲਾ ਘੇਰਾ ਆ ਗਿਆ। ਤੇ ਇਹਦੀ ਚੁੰਨੀ ਦੇ ਨਾਲ ਮੈਚਿੰਗ ਕੀਤੀ ਗਈ ਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਥੋੜ੍ਹਾ ਜਿਹਾ। ਆਹ ਦੇਖੋ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਹੈ ਨਾ ਵੀ ਇਹ ਮੈਚਿੰਗ ਵਧੀਆ ਹੋ ਗਈ, ਕਿਉਂ ਇਹਦੇ ਉੱਤੇ ਇਹ ਚੁੰਨੀ ਪੀਚ ਕਲਰ ਦੀ ਹੋ ਗਈ, ਇਸ ਕਰਕੇ ਇਹਦੇ ਉੱਤੇ ਪੀਚ ਕਲਰ ਦੀ ਕਢਾਈ ਕੀਤੀ ਗਈ ਆ, ਪਰ ਬਲੈਕ ਕਰਕੇ ਇਹ ਵਾਈਟ ਹੀ ਲੱਗ ਰਹੀ ਆ। ਤੇ ਇਹਦੇ ਉੱਤੇ ਬਲੈਕ ਕਲਰ ਦੀ ਇਹ ਹੈਗੀ ਆ ਕੰਪਿਊਟਰ ਕਢਾਈ, ਤੇ ਇਹ ਵੀ ਬਿਨਾਂ ਰੰਗਾਂ ਤੋਂ ਹੀ ਆ, ਇਸ ਕਰਕੇ ਇੱਧਰ ਵੀ ਆਪਾਂ ਨੇ ਇੱਦਾਂ ਹੀ ਕਰੀ ਆ। ਤੇ ਬਾਕੀ ਆ ਸਾਈਡ ਤੇ ਦੇਖੋ ਨਾ, ਕੱਟ ਵਰਕ ਆ ਗਿਆ ਇੱਦਾਂ ਦਾ, ਤੇ ਇਸ ਕਰਕੇ ਇਹਦੇ ਵੀ ਸਾਈਡ ਤੇ ਉੱਦਾਂ ਦੀ ਕਰੇ ਕੀਤਾ ਗਿਆ। ਤੇ ਇੱਕ ਇਹਦੇ ਵਿੱਚ ਆਹ ਵੀ ਆ ਵੀ ਇਸ ਵਾਰ ਬੈਕ ਵਾਲੇ ਘੇਰੇ ਤੇ ਵੀ ਆਹ ਕੱਟ ਵਰਕ ਦਾ ਡਿਜ਼ਾਈਨ ਕੀਤਾ ਗਿਆ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ ਇਹ ਡਿਜ਼ਾਈਨ। ਅਸੀਂ ਤੁਹਾਡੇ ਲਈ ਅੱਗੇ ਤੋਂ ਵੀ ਵਧੀਆ ਤੋਂ ਵਧੀਆ ਡਿਜ਼ਾਈਨਾਂ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਚਲੋ ਇਸ ਤੋਂ ਬਾਅਦ ਆਪਾਂ ਅਗਲਾ ਡਿਜ਼ਾਈਨ ਦੇਖਦੇ ਹਾਂ। ਤੇ ਸਾਰੀ ਵੀਡੀਓ ਦੇਖਿਓ, ਤੁਹਾਨੂੰ ਡਿਜ਼ਾਈਨ ਜ਼ਰੂਰ ਪਸੰਦ ਆਉਣਗੇ। ਤੇ ਜਿਹੜਾ ਤੁਹਾਨੂੰ ਜ਼ਿਆਦਾ ਡਿਜ਼ਾਈਨ ਪਸੰਦ ਆਇਆ ਨਾ, ਉਹ ਵੀ ਤੁਸੀਂ ਕਮੈਂਟ ਕਰਕੇ ਦੱਸਿਓ। ਹਾਂ, ਜੇਕਰ ਕਿਸੇ ਭੈਣ ਨੇ ਇੱਦਾਂ ਦਾ ਵਰਕ ਕਰਵਾਉਣਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਸੀਂ WhatsApp number mention ਕਰਦੇ ਹਾਂ, WhatsApp ਕਾਲ ਕਰ ਸਕਦੇ ਹੋ, ਹੈ ਨਾ, ਮੈਸੇਜ ਕਰ ਸਕਦੇ ਹੋ। ਅਸੀਂ ਤੁਹਾਨੂੰ ਇੱਦਾਂ ਦਾ ਜਾਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਉੱਦਾਂ ਦਾ ਵਰਕ ਅਸੀਂ ਕਰਕੇ ਤੁਹਾਨੂੰ ਦੇ ਦਾਂਗੇ। ਚਲੋ ਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅਗਲਾ ਡਿਜ਼ਾਈਨ। ਤੇ ਇੱਕ ਆਹ ਸੂਟ ਆ ਗਿਆ ਜੀ, ਇਹ ਪੀਚ ਪਿੰਕ ਖਾਦੀ ਕਾਟਨ, ਤੇ ਇਹਦੇ ਘੇਰੇ ਤੇ ਚਾਕਾਂ ਤੇ ਵਰਕ ਕੀਤਾ ਗਿਆ। ਆਹ ਦੇਖੋ ਸਾਈਡ ਤੇ ਸੂਟ ਦੇ ਨਾਲ ਮਿਲਦਾ ਜੁਲਦਾ ਕਲਰ ਦੀ ਕਢਾਈ ਕੀਤੀ ਗਈ ਆ। ਦੇਖੋ ਹਲਕਾ ਡਿਜ਼ਾਈਨ ਆ ਤੇ ਸੋਹਣਾ ਡਿਜ਼ਾਈਨ ਆ, ਤੇ ਵਿੱਚ ਆਹ ਬੂਟੀਆਂ ਪਾਈਆਂ ਗਈਆਂ ਨੇ ਨਾ ਛੋਟੀਆਂ ਛੋਟੀਆਂ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ। ਆਹ ਦੇਖੋ, ਤੇ ਆਹ ਹੋ ਗਿਆ ਨਾ, ਦੇਖੋ ਇਹ ਵੀ ਹਲਕਾ ਜਿਹਾ ਕਲਰ ਹੈ ਨਾ, ਲਾਈਟ ਜਿਹਾ, ਬਹੁਤ ਸੋਹਣਾ ਲੱਗ ਰਿਹਾ। ਤੇ ਆਹ ਇਹਨਾਂ ਦੀ ਬਾਹਾਂ ਦਾ ਕੰਮ ਆ ਗਿਆ ਤੇ ਇਹਦੇ ਉੱਤੇ ਥੋੜ੍ਹਾ ਜਿਹਾ ਵੱਡਾ ਫੁੱਲ ਬਣਾਇਆ ਗਿਆ। ਇਹ ਵੀ ਦੇਖੋ ਸ਼ੇਡ ਵਾਲਾ ਫੁੱਲ ਆ, ਬਹੁਤ ਸੋਹਣਾ ਲੱਗ ਰਿਹਾ ਬਣਿਆ ਹੋਇਆ। ਤੇ ਬਾਕੀ ਆਹ ਚਾਕਾਂ ਦੇ ਨਾਲ ਦਾ ਵਰਕ ਆ ਗਿਆ ਤੇ ਆਹ ਦੂਜੀ ਬਾਂਹ ਆ ਗਈ। ਤੇ ਤੁਸੀਂ ਦੇਖੋ ਨਾ ਸੂਟ ਦੇ ਕਲਰ ਦੇ ਅਕੋਰਡਿੰਗ ਹੈ ਨਾ ਜਿਹੜੀ ਕਢਾਈ ਕੀਤੀ ਹੋਈ ਆ, ਬਹੁਤ ਸੋਹਣੀ ਲੱਗ ਰਹੀ ਆ। ਮਤਲਬ ਜ਼ਿਆਦਾ ਹੈਵੀ ਨਾਲੋਂ ਆਪਾਂ ਇਦਾਂ ਦੀ ਵੀ ਹਲਕੀ ਹੈ ਨਾ ਕਢਾਈ ਕਰਵਾ ਸਕਦੇ ਹਾਂ। ਤੁਹਾਨੂੰ ਜੋ ਵੀ ਪਸੰਦ ਆਉਂਦਾ ਹੈ ਨਾ, ਕੋਈ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ WhatsApp number ਅਸੀਂ ਪੋਸਟਰ 'ਤੇ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਮੈਂਸ਼ਨ ਕਰ ਦਾਂਗੇ। ਤੇ ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਹਨਾ ਵੀ ਤੁਹਾਨੂੰ ਕਿਹੜਾ ਡਿਜ਼ਾਈਨ ਜ਼ਿਆਦਾ ਪਸੰਦ ਆਇਆ। ਤੇ ਚਲੋ ਜੀ, ਹੁਣ ਆਪਾਂ ਅਗਲਾ ਡਿਜ਼ਾਈਨ ਦੇਖਦੇ ਹਾਂ। ਤੇ ਇੱਕ ਆਹ ਸੂਟ ਆ ਗਿਆ ਜਿਹਦਾ ਹੈਗਾ ਆਫ ਵਾਈਟ ਕਲਰ ਤੇ ਆਹ ਇਹਦੀਆਂ ਬਾਹਾਂ ਦਾ ਡਿਜ਼ਾਈਨ ਆ, ਦੇਖੋ ਜਰੀ ਨਾਲ ਕਢਾਈ ਕੀਤੀ ਗਈ ਆ। ਤੇ ਆਹ ਦੂਜੀ ਬਾਂਹ ਆ ਗਈ ਤੇ ਆਹ ਇਹਦੇ ਘੇਰੇ ਤੇ ਆ ਗਿਆ, ਦੇਖੋ ਕਿੰਨਾ ਸੋਹਣਾ ਨਾ, ਇਹ ਉੱਪਰ ਤੱਕ ਜਾ ਰਿਹਾ। ਦੇਖੋ ਜਰੀ ਦੀ ਕਢਾਈ ਕੀਤੀ ਗਈ ਹੈ ਇਹ। ਤੇ ਆਹ ਉੱਤੇ ਗਲਾ ਆ ਗਿਆ ਤੇ ਨਾਲ ਛੋਟੀਆਂ ਛੋਟੀਆਂ ਪੱਤੀਆਂ ਬਣਾਈਆਂ ਗਈਆਂ ਨੇ। ਇਸ ਬਾਰੇ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ। ਤੇ ਸ਼ੁਰੂ ਤੋਂ ਲੈ ਕੇ ਜਿਹੜੇ ਵੀ ਤੁਸੀਂ ਸਾਰੇ ਡਿਜ਼ਾਈਨ ਦੇਖੇ ਨੇ, ਉਹਨਾਂ ਦੇ ਵਿੱਚੋਂ ਕੋਈ ਵੀ ਕਢਾਈ ਤੁਸੀਂ ਕਰਵਾਉਣੀ ਆ ਹਨਾ, ਤਾਂ ਤੁਸੀਂ ਸਾਡੇ WhatsApp number 'ਤੇ ਸੰਪਰਕ ਕਰ ਸਕਦੇ ਹੋ। ਉਹ ਅਸੀਂ ਪੋਸਟਰ 'ਤੇ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦਾਂਗੇ। ਵੈਸੇ ਮੈਂ ਬੋਲ ਵੀ ਦਿੰਦਾ, 95308-43603। ਤੇ ਦੇਖੋ ਕਿੰਨਾ ਵਧੀਆ ਬਰੀਕੀ ਕੰਮ ਕੀਤਾ ਗਿਆ ਜਰੀ ਦਾ, ਵਿੱਚ ਸ਼ੇਡ ਦਿੱਤੀ ਗਈ ਹੈ ਫੁੱਲਾਂ ਦੇ, ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ। ਤੇ ਇੱਕ ਆ ਲਾਈਟ ਪਿੰਕ ਤੇ ਬਾਕੀ ਆ ਬਲੂ ਕਲਰ ਪਾਇਆ ਗਿਆ, ਜਰੀ ਦੀ ਕਢਾਈ ਕੀਤੀ ਗਈ ਆ। ਤੇ ਇੱਧਰ ਵੀ ਬਾਹਾਂ ਦੇ ਨਾ ਸੈਂਟਰ ਦੇ ਵਿੱਚ ਫੁੱਲ ਦੇ ਵਿੱਚ ਰੰਗ ਪਾਏ ਗਏ ਨੇ ਤੇ ਲੈਫਟ ਰਾਈਟ ਤੇ ਇਕੱਲਾ ਜਰੀ ਦੀਆਂ ਪੱਤੀਆਂ ਬਣਾਈਆਂ ਗਈਆਂ ਨੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਰੇ ਡਿਜ਼ਾਈਨਾਂ ਦੇ ਵਿੱਚੋਂ ਜ਼ਿਆਦਾ ਡਿਜ਼ਾਈਨ ਮਤਲਬ ਜ਼ਿਆਦਾ ਵਧੀਆ ਕਿਹੜਾ ਲੱਗਿਆ। ਤੇ ਬਾਕੀ ਜਿਹੜੇ ਵੀ ਆਪਣੇ ਨਾਲ ਨਵੇਂ ਭੈਣ ਭਰਾ ਜੁੜਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦੱਬਿਆ ਕਰੋ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਹਾਂ। ਸਤਿ ਸ੍ਰੀ ਅਕਾਲ ਜੀ।